ਬੇਨਤੀ ਕਰਦੇ ਆ ਕਿ ਇੱਧਰ ਦੁਕਾਨਾਂ ਵੱਲ ਸਾਡੇ ਕਿਸਾਨ ਚਲੇ ਗਏ ਜਾਂ ਪਾਰਕਾਂ 'ਚ ਬੈਠੇ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਇੱਧਰ ਆ ਜਾਓ ਤਾਂ ਜੋ ਆਪਾਂ ਬੈਠ ਸਕੀਏ ਇੱਥੇ ਜਿਹੜੀ ਸਟੇਜ ਦੀ ਕਾਰਵਾਈ ਹੈ।
ਝੂਠ ਖੇਡੇ ਆ, ਕਸਮਾਂ ਖਾਧੀਆਂ, ਉਹਦਾ ਹਿਸਾਬ ਆ ਜਿਹੜਾ ਤੇਰਾ ਦੇਣਾ ਪਊਗਾ। ਇਹ ਨਾ ਭੁੱਲੀਂ ਕਿ ਨੇਪਾਲ ਵਿੱਚ ਜੋ ਕੁਝ ਹੋ ਰਿਹਾ, ਉਹ ਚੱਲੀ ਹੋਈ ਚਿਣਕ ਜਿਹੜੀ ਇੱਕ ਨਾ ਇੱਕ ਦਿਨ ਸਾਡੇ ਵੀ ਆਊਗੀ ਤੇ ਜਿਹੜਾ ਉੱਥੋਂ ਵਾਲਾ ਹਾਲ ਆ ਜਨਤਾ ਨੇ ਸਾਡਾ ਵੀ ਲੀਡਰਾਂ ਦਾ ਕਰਨਾ ਜੇ ਲੀਡਰ।
ਜਿੱਥੇ ਵੀ ਜਾ ਕੇ ਗੱਲ ਕਰ ਲਓ, 2 ਨੰਬਰ ਦਾ ਕਹਿੰਦੇ ਇਹਨੂੰ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਜਿਹੜਾ 2 ਨੰਬਰ ਦਾ ਟੋਲ ਪਲਾਜ਼ਾ ਇਹਨੂੰ ਬੰਦ ਕੀਤਾ ਜਾਵੇ। ਇੱਥੇ ਕਿਸਾਨਾਂ, ਮਜ਼ਦੂਰਾਂ ਦੀ ਤੇ ਆਮ ਜਨਤਾ ਦੀ ਲੁੱਟ ਹੁੰਦੀ ਹੈ, ਇਹ ਲੁੱਟ ਨੂੰ ਬੰਦ ਕੀਤਾ ਜਾਵੇ ਜਾਂ ਜਿਹੜੇ ਪੁਲ ਬਣਾਉਣੇ ਆ, ਜਿਹੜੀ ਸੜਕ ਬਣਾਉਣੀ ਹੈ, ਉਹਨੂੰ ਬਣਾਇਆ ਜਾਵੇ, ਨਾ ਕਿ ਲੋਕਾਂ ਦੀ ਜਿਹੜੀ ਲੁੱਟ ਹੈ ਉਹ ਕਰੀ ਜਾਂਦੀ ਹੈ, ਉਹ ਸਾਡਾ ਪੈਸਾ ਬਰਬਾਦ ਹੋਈ ਜਾਂਦਾ ਹੈ। ਅਸੀਂ ਕਿਸੇ ਵੀ ਕਿਸਾਨ ਨੂੰ ਇੱਥੋਂ ਪੈਸਾ ਨਹੀਂ ਤੁਹਾਨੂੰ ਦੇਣ ਦੇਵਾਂਗੇ, ਟੋਲ ਪਲਾਜ਼ਾ ਬੰਦ ਕਰਾਂਗੇ। ਇਹ ਤੁਹਾਨੂੰ ਬੇਨਤੀ ਕਰਦੇ ਆ ਕਿ ਸਾਡੇ ਨੌਜਵਾਨ ਜਿਹੜੇ ਜੇਲ੍ਹਾਂ 'ਚ ਬੰਦ ਕੀਤੇ ਆ, ਉਹਨਾਂ ਨੂੰ ਰਿਹਾ ਕਰਕੇ ਇੱਥੇ ਲਿਆਂਦਾ ਜਾਵੇ ਤਾਂ ਜੋ ਅਸੀਂ ਫੇਰ ਤੁਹਾਡੇ ਨਾਲ ਜਿਹੜੀ ਗੱਲਬਾਤ ਆ ਉਹ ਹੋਊਗੀ, ਜਾਂ ਸਾਡੇ ਆਗੂ ਹੈ ਡੱਲੇਵਾਲ ਸਾਹਿਬ, ਕਾਕਾ ਸਿੰਘ ਕੋੜਾ, ਉਹਨਾਂ ਨਾਲ ਗੱਲਬਾਤ ਕਰੋ ਤੁਸੀਂ, ਨਾ ਕਰੋ, ਅਸੀਂ ਇੱਥੇ ਬੈਠੇ ਆ, ਅਸੀਂ ਉਹਨਾਂ ਦੇ ਕਹਿਣੇ ਬਿਨਾਂ ਇੱਥੋਂ ਹਿੱਲਣਾ ਨਹੀਂ। ਤੁਹਾਨੂੰ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਕਿ ਸਾਨੂੰ ਵਾਰ-ਵਾਰ ਤੰਗ ਨਾ ਕਰੋ, ਅਸੀਂ ਇੱਥੋਂ ਆਪਦਾ ਕੰਮ ਪੂਰਾ ਕਰੇ ਬਿਨਾਂ ਨਹੀਂ ਜਾਣਾ।
ਦਾਣਾ ਮੰਡੀ ਦੇ ਵਿੱਚ ਖੜੇ ਸੀ, ਉੱਥੇ ਮੀਟਿੰਗ ਕੀਤੀ ਸੀ, ਉੱਥੇ ਗੱਲ ਕਹੀ ਸੀ ਮਾਈਕ ਤੇ ਅਸੀਂ। ਦੇਸ਼ ਦੀ ਕਿਸਾਨੀ ਤੇ ਨੌਜਵਾਨੀ ਨੂੰ ਬਚਾਉਣ ਦੇ ਲਈ 133 ਦਿਨ ਇੱਕ ਦਾਣਾ ਅੰਦਰ ਨਹੀਂ ਗਿਆ। ਆ ਬੈਠੇ ਆ।
ਉੱਥੇ ਲੋਕਾਂ ਨੂੰ ਰਾਜ ਪ੍ਰਬੰਧ ਮਿਲੇ, ਲੋਕਾਂ ਦੇ ਹੱਕਾਂ ਨੂੰ ਦੀ ਰਾਖੀ ਹੋਵੇ, ਇਹ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਇਹਨਾਂ ਨੂੰ ਮੇਰਾ ਖਿਆਲ ਹੈ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਇਹ ਪਤਾ ਨਹੀਂ ਕਿ ਜਦੋਂ IAS ਲੱਗਦਾ ਹੈ ਜਾਂ IPS ਲੱਗਦਾ ਹੈ ਨਾ, ਉਹਨੂੰ ਉਹਦੇ ਅਰਥ ਸਮਝਣੇ ਚਾਹੀਦੇ ਆ ਕਿ ਐਸ ਦਾ ਮਤਲਬ ਕੀ ਹੈ। ਪਰ ਇਹ ਜ਼ਰੂਰ ਹੈ ਗੱਲ ਵੀ ਜਦੋਂ ਇੱਕ ਕਹਾਵਤ ਹੈ ਕਿ ਜੈਸਾ ਰਾਜਾ ਵੈਸੀ ਪਰਜਾ ਵਾਲੀ ਗੱਲ ਹੈ, ਜਿਹੋ ਜਿਹਾ ਕੁਛ ਉੱਪਰਲੇ ਕਰ ਰਹੇ ਨੇ, ਉਹੋ ਜਿਹਾ ਕੁਛ ਥੱਲੇ ਵਾਲੇ ਕਰ ਰਹੇ ਨੇ ਤੇ ਬਹੁਤ ਗਲਤ ਹੋ ਰਿਹਾ। ਮੈਂ ਸਮਝਦਾ ਕਿਉਂ ਮੈਂ ਕਹਿ ਰਿਹਾ ਗੱਲ ਇਹ। ਦੇਖੋ, ਮੈਨੂੰ ਲੱਗਦਾ 8-10 ਸਾਲ ਹੋ ਗਏ ਟੋਲ ਲੱਗੇ ਨੂੰ। ਟੋਲ ਇਸ ਪਰਪਸ ਲਈ ਲੱਗਿਆ, ਮੈਂ ਬਹੁਤ ਚਿਰ ਦਾ ਇਹ ਗੱਲ ਸੁਣਦਾ ਆ ਰਿਹਾ ਹਾਂ ਕਿ ਇਸ ਪਰਪਸ ਲਈ ਲੱਗਿਆ ਕਿ ਨਹਿਰਾਂ ਦਾ ਜਿਹੜਾ ਪੁਲ ਆ ਉਹਨੂੰ ਚੌੜਾ ਕਰਨਾ ਤੇ ਸੜਕ ਦੀ ਠੀਕ ਮਤਲਬ ਵਿਵਸਥਾ ਕਰਨੀ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੇ ਨਾਲ ਘੱਟੋ ਘੱਟ ਉਹਨਾਂ ਨੂੰ ਆਡਿਟ ਤਾਂ ਕਰੇ ਕੋਈ, ਉਹਨਾਂ ਦਾ ਹਿਸਾਬ ਤਾਂ ਪੁੱਛੇ ਕਿ ਤੁਸੀਂ 9-10 ਸਾਲ ਦੇ ਵਿੱਚ ਜਿਹੜਾ ਪੈਸਾ ਇਕੱਠਾ ਕੀਤਾ ਉਹ ਲਾਇਆ ਕਿੱਥੇ ਹੈ।